ਹੋਏ ਸਰਬ ਕਲ ਆਣ। ਪੰਜਵਾਂ। ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ। ਸਦਾ ਸਦਾ ਰੰਗ ਮਾਣ। ਹਮਰੇ।
ਉਸ ਅਕਾਲ ਪੁਰਖ ਪਰਮੇਸ਼ਰ ਦਾ ਭਾਣਾ ਮੰਨੇ, ਬੜਾ ਵੱਡਾ ਭਾਣਾ। ਮਹਾਰਾਜ ਕਹਿੰਦੇ, ਜਿਸ ਕੀ ਵਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਵਾਚੈ, ਉਸ ਤੇ ਚੌਗੁਣ ਕਰੇ ਨਿਹਾਲ, ਨਾਨਕ ਸਾਹਿਬ ਸਦਾ।
ਹਾਂਜੀ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹੀ ਸਰਬੰਸ ਦਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਪੁਰਬ, ਜੋ ਕਿ ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਜੋ ਅੱਜ ਬੜਾ ਵੱਡੀ ਸ਼ਹਾਦਤ ਜੋ ਛੋਟੇ ਸਾਹਿਬਜ਼ਾਦਿਆਂ ਦੀ, ਤੇ ਬੜੀ ਅਪਾਰ ਕਿਰਪਾ ਹੈ ਦਾਸ ਦੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਇਹੋ ਹੀ ਅਰਦਾਸ ਬੇਨਤੀ ਹੈ, ਮਹਾਰਾਜ ਕਿਰਪਾ ਕਰੋ, ਸਾਨੂੰ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਣ ਦੀ ਸਮੱਥਾ ਬਖਸ਼ਿਸ਼ ਕਰੋ। ਔਰ ਬੜਾ ਅੱਜ ਸ਼ਹੀਦੀ ਬੜਾ ਵੱਡਾ ਦਿਨ ਹੈ, ਕਿਉਂਕਿ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮਰੱਥ ਸਨ, ਉਹ ਤਾਂ ਸਭ ਕੁਝ ਕਰ ਸਕਦੇ ਹਨ, ਲੇਕਿਨ ਉਸ ਅਕਾਲ ਪੁਰਖ ਪਰਮੇਸ਼ਰ ਦਾ ਹੀ ਉਹਨਾਂ ਨੇ ਭਾਣੇ ਦੇ ਵਿੱਚ ਕਰਕੇ ਤੇ ਬੜੀ ਵੱਡੀ ਸਾਹਿਬਜ਼ਾਦੇ ਨੇ ਸ਼ਹਾਦਤ ਦਿੱਤੀ। ਤੇ ਅੱਜ ਦਾ ਬੜਾ ਉੱਚਾ ਦਿਨ ਹੈ ਤੇ ਦਾਸ ਤੇ ਸਮੂਹ ਸੰਗਤਾਂ ਨੂੰ ਇਹੀ ਬੇਨਤੀ ਕਰੇਗਾ ਕਿ ਜਿਹੜਾ ਵੱਡਾ ਪ੍ਰਣਾਮ ਜਿਹੜਾ ਗੁਰੂ ਮਹਾਰਾਜ ਦੇ ਸਾਹਿਬਜ਼ਾਦਿਆਂ ਨੂੰ ਇਹੋ ਹੀ ਹੈ ਕਿ ਅਸੀਂ ਆਪਣੇ ਆਪਣੇ ਘਰ ਦੇ ਵਿੱਚ ਬੈਠ ਕੇ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹੀਏ, ਤੇ ਇਹ ਸੱਚੀ ਤੇ ਇੱਕ ਉਹਨਾਂ ਨੂੰ ਬੜੀ ਵੱਡੀ ਸੇਵਾ ਹੋਏਗੀ ਉਹਨਾਂ ਵਾਸਤੇ ਕਿ ਅਸੀਂ ਸਾਰੇ ਹੀ ਉਹਨਾਂ ਦੇ ਵਾਸਤੇ ਜਪਜੀ ਸਾਹਿਬ ਦੇ ਪਾਠ ਔਰ ਨਾਮ ਸਿਮਰਨ ਕਰੀਏ। ਔਰ ਅੱਜ ਨਾਲ ਹੀ ਜੋ ਸੰਤ ਮਹਾਂਪੁਰਸ਼ ਜੋ ਪੰਦਰ ਪੰਦਰਵੀਂ ਪੀੜ੍ਹੀ ਗੁਰੂ ਨਾਨਕ ਸਾਹਿਬ ਤੋਂ ਸੱਚਖੰਡ ਵਾਸੀ ਬਾਬਾ ਅਨੂਪ ਸਿੰਘ ਜੀ ਦੀ ਸਾਲਾਨਾ ਬਰਸੀ, ਜੋ ਦਸੰਬਰ ਦੇ ਮਹੀਨੇ ਦੀ ਪੂਰਨਮਾਸ਼ੀ ਵਾਲੇ ਦਿਨ ਹੀ ਉਹਨਾਂ ਦੀ ਅਰਦਾਸ ਹੁੰਦੀ ਹੈ, ਅੱਜ ਉਹਨਾਂ ਦੀ ਵੀ ਬਰਸੀ ਹੈ। ਤੇ ਗੁਰੂ ਮਹਾਰਾਜ ਤੇ ਚਰਨਾਂ 'ਚ ਇਹੋ ਹੀ ਅਰਦਾਸ ਬੇਨਤੀ ਕਰਦਾ ਹੈ ਕਿ ਕਿਰਪਾ ਕਰਨ ਗੁਰੂ ਮਹਾਰਾਜ, ਸਾਡੇ ਤੇ ਇੰਨੀ ਮਿਹਰ ਕਰਨ ਕਿ ਗੁਰੂ ਮਹਾਰਾਜ ਦੇ ਦੱਸੇ ਹੋਏ ਮਾਰਗਾਂ ਤੇ ਚੱਲਣ ਦੀ ਸਾਨੂੰ ਸਾਰਿਆਂ ਨੂੰ ਸਮੱਤਾ ਬਖਸ਼ਿਸ਼ ਕਰਨ। ਇੰਨੇ ਬਚਨ ਕਰਦੇ ਹੋਏ ਦਾਸ ਸਮੂਹ ਸੰਗਤ ਦਾ ਵੀ ਧੰਨਵਾਦ ਕਰਦਾ ਹੈ ਕਿ ਜੋ ਸੰਗਤਾਂ ਇੱਥੇ ਸ਼ਹੀਦੀ ਪੁਰਬ ਤੇ ਪਹੁੰਚੀਆਂ ਨੇ ਡੇਰਾ ਬਾਬਾ ਨਾਨਕ। ਦਾਸ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਹੈ ਕਿ ਮਹਾਰਾਜ ਕਿਰਪਾ ਕਰੋ ਸਾਡੇ ਸਾਰਿਆਂ ਤੇ, ਸਾਨੂੰ ਆਪਣੇ ਦੱਸੇ ਹੋਏ ਮਾਰਗਾਂ ਤੇ ਸਾਨੂੰ ਚੱਲਣ ਦੀ ਸਮੱਤਾ ਬਖਸ਼ਿਸ਼ ਕਰੋ। ਇੰਨੇ ਬਚਨ ਕਰਦਾ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।